ਕੀ ਫਤਿਹ। ਸੋ ਸਰਬੱਤ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪਿੰਡ ਗੁਰਚੱਕ, ਜਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦੇ ਵਿੱਚ ਹੈ, ਜੋ ਰਾਵੀ ਦਰਿਆ ਤੋਂ ਪਾਰ ਇਸ ਪਿੰਡ ਦੀ ਵੀਹ ਕਿੱਲੇ ਜ਼ਮੀਨ ਆ, ਜਿਹਦੇ ਵਿੱਚ ਬਹੁਤ ਜ਼ਿਆਦੀ ਰੇਤਾ ਪੈ ਚੁੱਕੀ ਸੀ। ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ, ਮੌਜੂਦਾ ਮੁਖੀ ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਜੀ, ਮੁੱਖ ਸੇਵਾਦਾਰ ਸੰਤ ਬਾਬਾ ਗੁਰਨਾਮ ਸਿੰਘ ਜੀ ਯੂਪੀ ਵਾਲਿਆਂ ਦੇ ਸੰਯੋਗ ਦੇ ਨਾਲ ਅਤੇ ਸਮੂਹ ਇਲਾਕੇ ਦੀ ਸੰਗਤ ਦੇ ਸੰਯੋਗ ਦੇ ਨਾਲ, ਐਨ ਆਰ ਆਈ ਵੀਰਾਂ ਦੇ ਸੰਯੋਗ ਦੇ ਨਾਲ ਮਹਾਂਪੁਰਖਾਂ ਨੇ ਅੱਜ ਇਸ ਜ਼ਮੀਨ ਦੇ ਵਿੱਚ ਸੇਵਾ ਦੇ ਪਹਿਰੇ ਗੱਡੇ ਆ। ਸੋ ਸਵੇਰ ਤੋਂ ਹੀ ਟਰੈਕਟਰ ਚੱਲ ਰਹੇ ਸੀ। ਸੋ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਇੱਥੇ ਡੀਜ਼ਲ ਦੀ ਲੋੜ ਆ, ਕਿਉਂਕਿ ਜਿਹੜਾ ਰਾਵੀ ਦਰਿਆ ਤੋਂ ਪਾਰ ਜ਼ਮੀਨ ਪੈਂਦੀ ਆ ਪਾਕਿਸਤਾਨ ਵਾਲੀ ਸਾਈਡ। ਸੋ ਇੱਥੇ ਅਜੇ ਤੱਕ ਕੋਈ ਨਹੀਂ ਆਇਆ ਗੁਰਮੁਖੋ ਪਿਆਰਿਓ। ਸੋ ਮਹਾਂਪੁਰਖਾਂ ਨੇ ਵੱਡਾ ਸੰਯੋਗ ਇਹ ਸੇਵਾ ਦੇ ਵਿੱਚ ਦਿੱਤਾ ਹੈ। ਸੋ ਮਹਾਂਪੁਰਖਾਂ ਦੇ ਵੱਲੋਂ ਵੱਡੇ ਪੱਧਰ ਤੇ ਕਾਰ ਸੇਵਾ ਚੱਲ ਰਹੀ ਆ। ਪੰਜ ਬੰਨ ਮਹਾਂਪੁਰਖ ਹੋਰ ਵੀ ਇਲਾਕਿਆਂ ਦੇ ਵਿੱਚ ਬੰਨ ਰਹੇ ਆ। ਸੋ ਬੇਨਤੀ ਕਰਦੇ ਆ ਕਿ ਇੱਥੇ ਵੀ ਵੀਹ ਕਿੱਲਿਆਂ ਦਾ ਟੱਕ ਜੋ ਰੇਤਾ ਦੀ ਲਪੇਟ ਦੇ ਵਿੱਚ ਆਇਆ, ਉਹਨੂੰ ਪੱਧਰਾ ਕਰਨ ਦੀ ਸੇਵਾ ਚੱਲ ਰਹੀ ਆ। ਸੋ ਐਨ ਆਰ ਆਈ ਵੀਰਾਂ ਨੂੰ ਬੇਨਤੀ ਆ, ਇਲਾਕੇ ਦੀ ਸੰਗਤ ਨੂੰ ਬੇਨਤੀ ਆ ਕਿ ਆਪ ਵੀ ਇੱਥੇ ਪਹੁੰਚੋ, ਆਣ ਕੇ ਮੌਕਾ ਵੇਖੋ ਤੇ ਵੱਧ ਤੋਂ ਵੱਧ ਡੀਜ਼ਲ ਦੀ ਸੇਵਾ ਗੁਰਮੁਖੋ ਪਿਆਰਿਓ ਕਰੋ ਕਿ ਇਹਨਾਂ ਵੀਰਾਂ ਦਾ ਜਿੰਨਾ ਨੁਕਸਾਨ ਹੋ ਚੁੱਕਾ ਉਹ ਗੁਰਮੁਖ ਪਿਆਰੇ ਪੈਰਾਂ ਸਿਰ ਹੋ ਸਕਣ। ਸੋ ਵੱਧ ਤੋਂ ਵੱਧ ਸੰਯੋਗ ਦਿਓ, ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ। ਦੋ ਨੰਬਰ ਸਾਡੇ ਨੋਟ ਕਰ ਲਓ, ਅਠਾਨਵੇਂ ਇੱਕ ਇਕਵੰਜਾ ਤੀਹ ਇੱਕ ਤਰਵੰਜਾ, ਬਾਹਠ ਅੱਠ ਪੰਤਾਲੀ ਪੰਤਾਲੀ ਅੱਠ ਇਕਹੱਤਰ। ਇਹਨਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਸੰਯੋਗ ਕਰ ਸਕਦੇ ਹੋ। ਵੱਧ ਤੋਂ ਵੱਧ ਸੰਗਤਾਂ ਨੂੰ ਬੇਨਤੀ ਹੈ ਕਿ ਆਣ ਕੇ ਆਪ ਮੌਕਾ ਵੇਖੋ, ਆਪ ਆਣ ਕੇ ਹੱਥੀਂ ਡੀਜ਼ਲ ਡੀਜ਼ਲ ਦੀ ਸੇਵਾ ਕਰਕੇ ਵੱਡਿਆਂ ਭਾਗਾਂ ਵਾਲੇ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲਾਈਏ ਤੇਲ, ਚਲਾਓ ਟਰੈਕਟਰ, ਨਹੀਂ ਲਾਓ ਜਿਹੜਾ।
ਜਗਾਰਾ ਛੱਡ ਦਈਦਾ ਨਾ
ਲਾ ਲਾ ਫੋਟੋ ਖਿੱਚ ਲੈ।
ਬੋਲੇ ਸੋ ਨਿਹਾਲ।
ਖਲੋਇਓ, ਦੋ ਵੀਡੀਓ ਬਣਾ ਲਈਏ।
ਉਧਰ ਲੱਗੇ ਛੱਡਿਆ ਨਾ।
ਚਲਾਈਏ ਟਰੈਕਟਰ।
ਉੱਥੇ ਜਗਾਰੇ ਛੱਡੇ।